ਵੀਰਵਾਰ ਰਾਤੀ ਨੌ ਵੱਜ ਕੇ ਸੱਤ ਮਿੰਟ ਦੇ ਉੱਤੇ ਇੱਕ ਫਾਇਰਿੰਗ ਹੁੰਦੀ ਹੈ ਬਟਾਲਾ ਦੇ ਵਿੱਚ ਕਾਦੀਆਂ ਰੋਡ ਦੇ ਉੱਤੇ ਔਰ ਇੱਕ ਗੱਡੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਦੋ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ, ਔਰ ਉਸ ਦੇ ਦੌਰਾਨ ਦੋ ਲੋਕਾਂ ਦੀ ਮੌਤ ਹੁੰਦੀ ਹੈ, ਇੱਕ ਹਰਜੀਤ ਕੌਰ ਨਾਮ ਦੀ ਔਰਤ ਔਰ ਇੱਕ ਕਰਨਵੀਰ ਸਿੰਘ ਨਾਮ ਦੇ ਨੌਜਵਾਨ। ਔਰ ਉਸ ਤੋਂ ਬਾਅਦ ਕੀ ਪੁਲਿਸ ਵੱਲੋਂ ਜਿਹੜੀ ਹੈ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ, ਕੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ, ਮੇਰੇ ਨਾਲ ਮੌਜੂਦ ਨੇ ਡੀਐਸਪੀ ਪਰਮਵੀਰ ਸਿੰਘ। ਪਰਮਵੀਰ ਸਿੰਘ ਜੀ, ਇਹ ਜਿਹੜਾ ਇਨਸੀਡੈਂਟ ਵਾਪਰਦਾ ਉਸ ਤੋਂ ਬਾਅਦ ਹੁਣ ਪੁਲਿਸ ਕਿਸ ਇਨਵੈਸਟੀਗੇਸ਼ਨ ਦੇ ਉੱਤੇ ਪਹੁੰਚੀ ਹੈ?
ਇਹ ਕੱਲ ਕੋਈ ਕਰੀਬ ਸਾਨੂੰ ਰਾਤ ਨੌ ਵੱਜ ਕੇ ਦਸ ਪੰਦਰਾਂ ਮਿੰਟ ਤੇ ਇਨਫੋਰਮੇਸ਼ਨ ਮਿਲੀ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੋਇਆ ਫਾਇਰਿੰਗ ਦਾ, ਜਿੱਥੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ। ਉੱਥੇ ਮੌਕੇ ਤੇ ਜਿਹੜੇ ਪਹੁੰਚੇ ਹਾਂ ਤੇ ਇੱਕ ਜੈਂਟ ਤੇ ਇੱਕ ਲੇਡੀ ਹੈ, ਉਹਨਾਂ ਦੇ ਫਾਇਰਿੰਗ ਵਗੈਰਾ 'ਚ ਗੋਲੀਆਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਤੁਰੰਤ ਸਿਵਲ ਹਸਪੀਟਲ ਬਟਾਲਾ ਲੈ ਕੇ ਇਲਾਜ ਲਈ ਲੈ ਗਏ ਹਾਂ। ਪਰ ਉਹਦੇ ਉਸੇ ਦੌਰਾਨ ਜਿਹੜੀ ਹੈ ਜਿਹੜਾ ਕਰਨਵੀਰ ਆ, ਉਹਦੀ ਜਿਹੜੀ ਆ ਡੈਥ ਹੋ ਗਈ, ਡਾਕਟਰ ਨੇ ਡਿਕਲੇਅਰ ਕਰਤਾ। ਉਸ ਤੋਂ ਬਾਅਦ ਜਿਹੜੇ ਲੇਡੀ ਆ, ਉਹਨਾਂ ਨੂੰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ, ਪਰ ਸਾਢੇ ਬਾਰਾਂ ਇੱਕ ਵਜੇ ਉਹਨਾਂ ਦੀ ਵੀ ਡੈਥ ਹੋ ਗਈ ਹੈ। ਬਾਕੀ ਜਿਹੜਾ ਕਰਨਵੀਰ ਆ, ਇਹਦੇ ਫਾਦਰ ਦੇ ਬਿਆਨ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕੀਤੀ ਇੱਕ ਸੌ ਪਚਾਸੀ ਬਟਾ ਪੱਚੀ, ਜੋ ਇੱਕ ਸੌ ਤਿੰਨ ਬੀ ਐਸ ਐਨ ਦੇ ਤਹਿਤ ਕੀਤੀ ਹੈ ਅਨਨੋਨ ਬੰਦਿਆਂ ਦੇ ਖਿਲਾਫ। ਬਾਕੀ ਅਸੀਂ ਅ, ਜਿਹੜੀ ਦੋ- ਦੋਨੋਂ ਡੈੱਡ ਬੋਡੀਆਂ ਡੈੱਡ ਹਾਊਸ ਦਾ ਇੱਥੇ ਹੀ ਆਪਾਂ ਖੜ੍ਹੇ ਆ, ਤੁਸੀਂ ਵੀ ਨਾਲ ਖੜ੍ਹੇ ਹੋ, ਅਸੀਂ ਤਾਂ ਪੋਸਟਮਾਰਟਮ ਕਰਾ ਰਹੇ ਹਾਂ।
ਕਿੰਨੇ ਲੋਕਾਂ ਦੇ ਖਿਲਾਫ ਜਿਹੜੀ ਇਹ ਮਾਮਲਾ ਦਰਜ ਹੋਇਆ?
ਅਨਨੋਨ ਦੋ ਬੰਦਿਆਂ ਦੇ ਖਿਲਾਫ।
ਹੁਣ ਤੱਕ ਜਿਹੜੀ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਦੇ ਵਿੱਚ ਕੀ ਹੈ ਨਿਕਲ ਕੇ ਸਾਹਮਣੇ?
ਇਹਦੇ ਬਾਰੇ ਤਾਂ ਅਸੀਂ ਕੁਛ ਨਹੀਂ ਅਜੇ ਕਹਿ ਸਕਦੇ ਕਿਉਂਕਿ ਤਫਤੀਸ਼ ਚੱਲ ਰਹੀ ਹੈ। ਜਿਹੜੇ ਵੀ ਆਏਗੀ ਤੁਹਾਨੂੰ ਜ਼ਰੂਰ ਹਰ ਚੀਜ਼ ਦਾ
ਸੀਸੀਟੀਵੀ ਵੀ ਸਾਹਮਣੇ ਆਈ ਹੈ, ਕੋਈ ਉਹਦੇ ਤੋਂ ਸਕੈਚ ਵਗੈਰਾ ਜਾਂ ਕੁਝ ਹੋਰ ਸਾਹਮਣੇ ਆ ਰਿਹਾ, ਕੌਣ ਸ਼ਖਸ ਨੇ?
ਇਹ ਇਹ ਪਾਰਟ ਹੈ ਜੀ ਉਹਦਾ ਇਨਵੈਸਟੀਗੇਸ਼ਨ ਦਾ। ਇਹ ਜਿਹੜੇ ਕਰਾਂਗੇ, ਜਿਹੜੇ ਕੰਪਲੀਟ ਹੋ ਜਾਏਗੀ, ਤੁਹਾਨੂੰ ਜ਼ਰੂਰ ਇਹਦੇ ਬਾਰੇ ਦੱਸਾਂਗੇ।
ਇਹ ਕੀ ਲੱਗਦਾ ਹੈ, ਕੋਈ ਗੈਂਗਸਟਰ ਰਾਈਵਲਰੀ ਹੈ? ਕਿਉਂਕਿ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਜਿਹੜੀ ਹੈ ਕੋਈ ਜ਼ਿੰਮੇਵਾਰੀ ਵੀ ਜਿਹੜੀ ਹੈ ਲਈ ਜਾ ਰਹੀ ਹੈ ਇੱਕ ਕਿਸੇ ਗੈਂਗ ਵੱਲੋਂ।
ਇਹਦੇ ਇਹ ਪਾਰਟ ਹੈ ਇਨਵੈਸਟੀਗੇਸ਼ਨ ਦਾ, ਜਿਹੜੇ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ ਉਸ ਬਾਰੇ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਪਰਿਵਾਰ ਨੇ ਕੋਈ ਖਾਸ ਮੰਗ ਜਾਂ ਪਰਿਵਾਰ ਨੇ ਕੋਈ ਦੱਸਿਆ ਹੋਵੇ ਕਿ ਕੋਈ ਉਹਨਾਂ ਨੂੰ ਸ਼ੱਕ ਸੀ ਜਾਂ ਕੋਈ ਅਜਿਹੀ ਕੋਈ ਉਹਨਾਂ ਨੇ ਜਿਹੜੀ ਹਰਜੀਤ ਕੌਰ ਨੇ ਕਿਤੇ ਪਹਿਲਾਂ ਕੋਈ ਇਨਫੋਰਮੇਸ਼ਨ ਪਰਿਵਾਰ ਨਾਲ ਸਾਂਝੀ ਕੀਤੀ ਹੋਵੇ ਕਿ ਕੋਈ ਧਮਕੀ ਮਿਲਦੀ ਹੋਵੇ ਜਾਂ ਕੋਈ?
ਇਹਦੇ ਬਾਰੇ ਤਾਂ ਅਜੇ ਨਹੀਂ, ਜੋ ਇਨਵੈਸਟੀਗੇਸ਼ਨ ਚ ਆਏਗਾ ਉਸ ਤੋਂ ਬਾਅਦ ਦੇ ਵਿੱਚ ਫਿਰ ਦੱਸਾਂਗੇ ਸਾਰਾ ਕੀ ਹੈ।
ਬਿਲਕੁਲ, ਇਹ ਤੁਸੀਂ ਸੁਣਿਆ, ਇਹ ਡੀਐਸਪੀ ਪਰਮਵੀਰ ਸਿੰਘ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਕਿ ਪ੍ਰੋਪਰ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਸਾਰਾ ਹੀ ਜਿਹੜਾ ਵਿਸ਼ਾ ਹੈ ਇਨਵੈਸਟੀਗੇਸ਼ਨ ਦਾ ਹੈ ਔਰ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈ ਉਹ ਸਾਰੀਆਂ ਗੱਲਾਂ ਦਾ ਖੁਲਾਸਾ ਕੀਤਾ ਜਾਵੇਗਾ। ਫਿਲਹਾਲ ਉਹਨਾਂ ਨੇ ਕਿਹਾ ਹੈ ਕਿ ਦੋ ਅਣਪਛਾਤੇ ਲੋਕਾਂ ਦੇ ਖਿਲਾਫ ਜੋ ਕਿ ਸੀਸੀਟੀਵੀ ਦੇ ਵਿੱਚ ਆਏ ਨੇ, ਜਿਨ੍ਹਾਂ ਵੱਲੋਂ ਮੋਟਰਸਾਈਕਲ ਸਵਾਰਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਉਹ ਜਿਹੜੇ ਦ੍ਰਿਸ਼ ਆਏ ਨੇ ਉਸਦੇ ਉਸਦੇ ਹਿਸਾਬ ਦੇ ਨਾਲ ਜਿਹੜਾ ਹੈ ਦੋ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਿਹੜੀ ਹੈ ਉਹ ਸਾਰੀ ਇਨਵੈਸਟੀਗੇਸ਼ਨ ਜੋ ਹੈ ਉਹ ਆਰੰਭ ਦਿੱਤੀ ਗਈ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, ਗੁਰਦਾਸਪੁਰ।